ਜਿਸ ਤਰ੍ਹਾਂ ਤੁਸੀਂ ਦੇਖਿਆ, ਅਸੀਂ ਪਿਛਲੀ ਵੀਡੀਓ ਦੇ ਵਿੱਚ ਰਾਮੇਸ਼ਵਰਮ ਸੀ, ਇਹ ਇੱਕ ਧਾਰਮਿਕ ਜਗ੍ਹਾ ਸੀ, ਅਤੇ ਹੁਣ ਅਸੀਂ ਪਹੁੰਚ ਗਏ ਹਾਂ ਕੰਨਿਆਕੁਮਾਰੀ। ਇਹੋ ਭਾਰਤ ਦਾ ਸਭ ਤੋਂ ਥੱਲੇ ਵਾਲਾ ਸਿਰਾ ਹੈ, ਦੱਖਣ ਦੱਖਣ ਵਾਲੀ ਸਾਈਡ 'ਤੇ। ਅਤੇ ਇੱਥੇ ਅਸੀਂ ਜੋ ਕੁਛ ਵੀ ਹੈ ਤੁਹਾਨੂੰ ਦਿਖਾਵਾਂਗੇ ਜੋ ਦੇਖਣ ਵਾਲਾ ਹੋਇਆ। ਅਸੀਂ ਇੱਥੇ ਸਿਰਫ ਇੱਕ ਦਿਨ ਹੀ ਆ।
ਨਾਰੀਅਲ?
ਨਹੀਂ, ਬਟਰ ਮਿਲਕ।
ਓਕੇ। ਅਪਲਮ। ਹਾਂ।
और भी है कुछ?
ਸਤਿ ਸ਼੍ਰੀ ਅਕਾਲ ਜੀ, ਇਹ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਇਸ ਟਾਈਮ ਪੰਜ ਵਜੇ ਆ, ਅਸੀਂ ਪੰਜ ਵਜੇ ਪਹੁੰਚ ਗਏ ਕੰਨਿਆਕੁਮਾਰੀ। ਕਮਰਾ ਕੁਮਰਾ ਮਿਲ ਗਿਆ, ਹੋਟਲ ਠੀਕ ਮਿਲ ਗਿਆ, ਵਧੀਆ ਮਿਲ ਗਿਆ, ਬੀਚ ਦੇ ਕੰਢੇ ਹੀ ਮਿਲਿਆ ਹੈ। ਇੱਥੋਂ ਜਿਹੜੇ ਜਿਹੜੇ ਜਿੱਥੇ ਜਿੱਥੇ ਜਾਣਾ ਆ ਉਹ ਨੇੜੇ ਹੀ ਆ, ਤੋ ਦੇਖ ਲੈਂਦੇ ਆਪਾਂ। ਜੇ ਪੈਦਲ ਜਾਣੇ ਵਾਲੇ ਹੋਏ ਤਾਂ ਪੈਦਲ ਚੱਲ ਜਾਂਗੇ, ਜੇ ਜੇ ਕੋਈ ਜ਼ਿਆਦਾ ਦੂਰ ਹੋਈ ਚੀਜ਼ ਉਹ ਛੋਟਾ ਮੋਟਾ ਕੋਈ ਸਾਧਨ ਹਾਇਰ ਕਰ ਲਾਂਗੇ। ਇੱਥੇ ਹਜੇ ਮੌਸਮ ਸਹੀ ਲੱਗਦਾ ਸਵੇਰੇ ਸਵੇਰੇ ਜਦ ਉਤਰੇ ਆ ਤਾਂ, ਬਾਕੀ ਦੇਖਦੇ ਹਾਂ ਦਿਨ ਦੇ ਟਾਈਮ ਧੁੱਪ ਤੇ ਚੜ੍ਹੀ 'ਤੇ ਪਤਾ ਲੱਗਦਾ ਹੁੰਦਾ ਹੈ। ਮੇਰੇ ਖਿਆਲ ਬੱਸ ਨੇ ਸਾਨੂੰ ਅੱਠ ਘੰਟੇ ਲੱਗ ਗਏ ਆ ਬੱਸ 'ਚ। ਰਾਤੀ ਨੌ ਵਜੇ ਚੜ੍ਹ ਗਏ ਸੀ ਅਸੀਂ, ਸਵੇਰੇ ਪੰਜ ਵਜੇ ਲਾਤਾ। ਠੀਕ ਸੀਗਾ, ਸੁ ਸੌਂ ਗਏ ਬੱਸ ਦੇ ਵਿੱਚ ਤਾਂ ਮੈਂ ਬਾਰਾਂ ਕੁ ਵਜੇ ਸੌਂ ਗਿਆ ਸੀਗਾ ਮੈਂ ਬਾਰਾਂ ਕੁ ਵਜੇ, ਹਾਂ ਉਹੀ ਚਾਰ ਕੁ ਘੰਟੇ, ਚਾਰ ਸਾਢੇ ਚਾਰ ਘੰਟੇ ਅੱਖ ਲੱਗੀ ਆ। ਦੇਖਦੇ ਹਾਂ ਹੁਣ ਤੁਹਾਨੂੰ ਐਕਸਪਲੋਰ ਕਰਕੇ ਦੱਸਦੇ ਹਾਂ ਕਿਆ ਚੀਜ਼ ਇੱਥੇ ਹੁੰਦੀ ਆ। ਬਾਕੀ ਰਾਮੇਸ਼ਵਰਮ ਅਸੀਂ ਜਦ ਰਹੇ ਸੀ ਉੱਥੇ ਥੋੜ੍ਹਾ ਜਿਹਾ ਇੱਕੋ ਦਿਨ ਲਾਇਆ ਉੱਥੇ ਅਸੀਂ, ਇੱਕ ਦਿਨ 'ਚ ਹੀ ਉੱਥੋਂ ਆਏ ਗਏ। ਥੋੜ੍ਹੀ ਗਰਮੀ ਬਹੁਤ ਜ਼ਿਆਦਾ ਸੀ ਉੱਥੇ, ਪਰ ਠੀਕ ਰਿਹਾ ਜਿੰਨਾ ਵੀ ਰਿਹਾ। ਦੁਪਹਿਰ ਨੂੰ ਗਰਮੀ ਦੇ ਵਿੱਚ ਥੋੜ੍ਹਾ ਔਖਾ ਹੋਇਆ ਸੀ। ਇੱਥੇ ਦੇਖਦੇ ਹਾਂ ਹੁਣ, ਠੀਕ ਹੈ ਜੀ। ਇੱਥੇ ਵੀ ਅਸੀਂ ਇੱਕੋ ਦਿਨ ਹੈ, ਇਹ ਤੋਂ ਬਾਅਦ ਪਲਾਨ ਕਰ ਰਹੇ ਹਾਂ ਕਿੱਧਰ ਜਾਣਾ ਹੈ। ਮਤਲਬ ਅਗਲਾ ਹਜੇ ਕਿਤੇ ਹੁਣ ਪਿੰਡ ਵੱਲ ਜਾਣ ਦਾ ਹੀ ਪਲਾਨ ਕਰ ਰਹੇ ਹਾਂ, ਹੋਰ ਤਾਂ ਕੁਝ ਨਹੀਂ ਹੈ ਵੀ ਜਲਦੀ ਤੋਂ ਜਲਦੀ ਹੁਣ ਪੰਜਾਬ ਚੱਲੀਏ।
ਅਸੀਂ ਹੁਣੇ ਹੀ ਨਿਕਲੇ ਆ ਹੋਟਲ ਚੋਂ ਤੇ ਪਹਿਲਾਂ ਕੁਝ ਖਾਣਾ ਪੀਣਾ ਆ, ਉਹ ਤੋਂ ਬਾਅਦ ਫਿਰ ਦੇਖਦੇ ਕੀ ਕਰਨਾ ਆ। ਆ ਮੂਹਰੇ ਲਾਈਨ ਬਹੁਤ ਬੜੀ ਲੰਬੀ ਲੱਗੀ ਹੋਈ ਹੈ, ਇਹੋ ਮੈਨੂੰ ਲੱਗਦਾ ਦੇਖਦੇ ਕਾਹਦੀ ਲੱਗੀ ਹੋਈ ਹੈ। ਫੈਰੀ ਚੜ੍ਹਨ ਲਈ ਤਾਂ ਨਹੀਂ ਲੱਗੀ ਉਹ, ਜਿਹੜੀ ਉਹ ਟਾਪੂ ਆ ਜਿਹੜੇ 'ਤੇ ਅਸੀਂ ਜਾਣਾ ਹੈ, ਹੋ ਸਕਦਾ ਵੀ ਹੋਵੇ। ਫਿਰ ਦੇਖਦੇ ਹਾਂ, ਫਿਰ ਬਾਅਦ ਵਿੱਚ ਲਾਈਨ ਥੋੜ੍ਹੀ ਘਟੂਗੀ ਤਾਂ ਜਾਵਾਂਗੇ।
ਆਹ ਸਾਹਮਣੇ ਮੰਦਰ ਹੈ ਕੰਨਿਆਕੁਮਾਰੀ ਦੇਵੀ ਦਾ। ਅਸੀਂ ਮੰਦਰ 'ਚ ਨਹੀਂ ਜਾਣਾ ਹੈਗਾ, ਮੰਦਰ 'ਚ ਕੈਮਰੇ ਦੀ ਕਈ ਵਾਰੀ ਪ ਮਨਾਹੀ ਹੁੰਦੀ ਹੈ।
ਇਸ ਸਾਈਡ ਨੂੰ, ਲੈਫਟ ਨੂੰ ਹੋ ਜੀ। ਇੱਥੇ ਨੂੰ ਜਾ ਹੁੰਦਾ। ਸਾਹਮਣੇ ਇੱਕ ਥਿਰੁੰਬ, ਕਿਆ ਨਾਮ ਹੈ ਯਾਰ, ਪੜ੍ਹਿਆ ਸੀਗਾ ਆਪਾਂ, ਥਿਰੁੰਬਲਰ ਐਦਾਂ ਕੁਛ ਨਾਮ ਹੈ ਉਹਦਾ ਬੁੱਤ ਹੈ, ਤੇ ਉਹਦਾ ਮੈਂ ਪੜ੍ਹ ਕੇ ਦੱਸ ਦਿੰਦਾ ਤੁਹਾਨੂੰ। ਤੇ ਨਾਲ ਵਿਵੇਕਾਨੰਦ ਦਾ ਇੱਕ ਜਗ੍ਹਾ ਹੈ, ਇੱਥੇ ਨੂੰ ਫੈਰੀ ਜਾਂਦੀ ਹੈ, ਅਜੇ ਫੈਰੀ ਚੱਲੀ ਨਹੀਂ
ਉਹ ਲੈਣ ਲੱਗੀ ਹੋਈ ਤਾਂ
ਇੱਥੇ ਨਾ। ਤੁਸੀਂ ਹੁਣੇ ਮੈਂ ਤੁਸੀਂ ਦੇਖਿਆ ਹੋਣਾ ਹੁਣੇ ਹੀ, ਤੇ ਲਾਈਨ ਬਹੁਤ ਲੰਬੀ ਲੰਬੀ ਲੱਗੀ ਹੋਈ ਹੈ। ਆਪਾਂ ਦੇਖਦੇ ਹਾਂ ਦੁਪਹਿਰ ਤੋਂ ਬਾਅਦ ਜੇ ਘੱਟ ਹੋਇਆ ਰਸ਼ ਫਿਰ ਜ਼ਰੂਰ ਜਾਵਾਂਗੇ। ਆਹ ਆ ਦੋ ਜਗ੍ਹਾ ਆ, ਜੇ ਸੂਰਜ ਚੜ੍ਹਿਆ ਹੀ ਹੈ।
ਉਹ ਬਣ ਗਿਆ ਕਿ ਲਹਿਰਾ ਕਰੇ
ਪਾਸੇ ਹੋ ਜਾ, ਖੜ੍ਹ ਜਾ। ਇਹ ਅਸੀਂ ਪਹੁੰਚ ਗਏ ਹੈਗੇ ਜੀ ਤਰਵੇਣੀ ਸੰਗਮ। ਇਹੋ ਇੱਥੇ ਤਿੰਨ ਸਮੁੰਦਰ ਮਿਲਦੇ ਆ, ਬੰਗਾਲ ਦੀ ਖਾੜੀ, ਅਰਬ ਸਾਗਰ ਤੇ ਇੰਡੀਅਨ ਓਸ਼ਨ। ਗਰਮ ਹੈ?
ਬਹੁਤ
हाँ ठीक है,
ਕਾਫੀ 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 ਕਾਫੀ।
यहाँ रख दो, ले लेता हूँ।
ਆਹ ਵਾਲਾ ਟਾਈਮ ਠੀਕ ਆ ਨਾ,
ਹੈ ਆਹ ਟਾਈਮ ਠੀਕ ਹੈ ਨਾ ਸਵੇਰ ਦਾ।
ਆਹ ਵਾਲਾ ਟਾਈਮ ਠੀਕ ਆ, ਮੌਸਮ ਠੰਡਾ ਵੀ।
ਆਹ ਦੇਖ ਲੋਕੀ ਨਜ਼ਾਰੇ ਲੈਣ ਡਏ ਐਨ ਪੂਰਾ। ਇੱਥੇ ਹਵਾ ਉਹਦਾ ਸੋਹਣੀ ਚੱਲ ਰਹੀ ਹੈ ਤੇ ਛੱਲਾਂ ਬਹੁਤ ਉੱਠ ਰਹੀਆਂ ਐ। ਇੱਕ ਆਹ ਚਟਾਨ ਜਿਹੀ ਹੈ ਵਿੱਚ, ਇੱਥੇ ਮੈਨੂੰ ਲੱਗਦਾ ਇਜਾਜ਼ਤ ਨਹੀਂ ਹੈਗੀ ਜਾਣ ਦੀ, ਪੁਲਿਸ ਵਗੈਰਾ ਖੜੀ ਹੈ, ਨਹੀਂ ਤਾਂ ਸਾਡੇ ਬੰਦੇ ਇਹਦੇ ਉੱਪਰ ਜ਼ਰੂਰ ਚੜ੍ਹਨ, ਕਿਉਂਕਿ ਇਲਤਾ ਕਰਨ ਨੂੰ ਜਿਹੜੇ ਇਲਤੀ ਬੰਦੇ ਹੁੰਦੇ ਉਹ ਸ਼ੇਰ ਹੁੰਦੇ ਆ। ਇਹ ਨਾ ਸਾਰਾ ਕੁਛ ਇੱਥੇ ਕੋਲੇ ਕੋਲ ਹੈ ਸਾਰਾ ਕੁਛ, ਜਿੱਥੇ ਅਸੀਂ ਹੋਟਲ ਲਿਆ, ਬਸ ਪੈਦਲ ਤੁਸੀਂ ਜਾ ਸਕਦੇ ਆ। ਵੈਸੇ ਹੋਟਲ ਇੱਥੇ ਕੋਲੇ ਲਿਆ ਲੈਣ ਦਾ ਫਾਇਦਾ ਹੈ। ਤੇ ਆਹ ਸਾਹਮਣੇ ਜਿਹੜਾ ਮੈਂ ਤੁਹਾਨੂੰ ਮੰਦਿਰ ਹੁਣੇ ਦਿਖਾਇਆ, ਇੱਧਰੋਂ ਵੀ ਦਿਖਦਾ ਆ।
ਉਹ ਮੰਦਿਰ ਹੈਗਾ ਕੰਨਿਆ ਕੁਮਾਰੀ ਦੇਵੀ ਦਾ। ਤੇ ਇੱਕ ਆ ਪਾਰਕ ਹੈ ਇੱਥੇ, ਉਹ ਵੀ ਤੁਹਾਨੂੰ ਦਿਖਾਉਣਾ ਹੈ ਕਿ ਇਹਦਾ ਸੁਨਾਮੀ ਪਾਰਕ ਹੈ, ਉਹ ਮਾੜਾ ਜਿਹਾ ਤੁਹਾਨੂੰ ਦਿਖਾਉਂਦੇ ਆ ਉਹ ਵੀ। ਤੇ ਇੱਧਰੋਂ ਕੁਛ ਇੱਦਾਂ ਦਾ ਨਜ਼ਾਰਾ ਹੈ, ਬਿਲਕੁਲ ਆਪੋਜ਼ਿਟ ਆਹ ਕੁਛ ਹੈ। ਇੱਕ ਮੰਦਿਰ ਦਾ ਗੇਟ ਹੈ ਤੇ ਬਾਕੀ
ਤੇ ਛਾਲਾਂ
ਹੋਰ ਛੱਲਾਂ ਬਹੁਤ ਆ ਗਈਆਂ। ਆਹ ਬੜੀਆਂ ਉੱਠੀਆਂ ਛੱਲਾਂ ਬਈ।
ਪੱਥਰ ਇੰਨੇ ਬੰਦੇ।
ਆਹੋ, ਪੱਥਰ ਕਰਕੇ ਥੋੜ੍ਹੇ ਬਚ ਜਾਂਦੀਆਂ ਉੱਥੋਂ ਛੱਲਾਂ, ਉਹ ਪੱਥਰ ਬਚਾਉਂਦੇ ਆ ਨਾ, ਨਹੀਂ ਤਾਂ ਇੱਥੇ ਬਹੁਤ ਤਰੀਕੇ ਨਾਲ ਆਣ ਪਾਣੀ।
ਹਾਂ, ਪੱਥਰ ਆ ਕੇ ਵੱਜ
ਆਹ ਦੇ ਆਹ ਦੇ ਆਹ ਦੇ ਦੇਖ, ਹਾਂ ਪਾਣੀ ਬਹੁਤ ਜ਼ਿਆਦਾ ਉੱਪਰ ਆਇਆ ਐਤਕੀ।
ਪਾਣੀ ਕੱਢ ਤੇਰਾ।
ਆਹ ਛੱਲ ਆਈ ਕਾਫੀ ਬੜੀ ਹੈ ਨਾ, ਦੇਖੀ ਆ। ਆਹ ਮੁੰਡੇ ਤਾਂ ਜਾਦੇ ਉੱਥੇ ਹੀ ਬੈਠੇ ਆ ਉਹ। ਉਹ ਤੇਰੀ ਇੱਥੇ ਜਿੰਨੀਆਂ ਵੀ ਦੁਕਾਨਾਂ ਆ ਸਭ ਕੱਪੜਿਆਂ ਦੀਆਂ, ਬੈਗਾਂ ਦੀਆਂ, ਇੱਦਾਂ ਦੀਆਂ ਆ ਸਮੁੰਦਰ ਕੰਢੇ। ਆਹ ਸੁਨਾਮੀ ਪਾਰਕ ਹੈ। ਇਹੋ ਪਾਰਕ ਜਿਹੜੇ ਸੁਨਾਮੀ ਜਿਹੜੀ ਆਈ ਸੀਗੀ ਦੋ ਹਜ਼ਾਰ ਕਿੰਨੇ 'ਚ ਆਈ ਸੀ, ਪੰਜ 'ਚ ਆਈ ਸੀ,
ਇੱਥੇ ਜੀ
ਦੋ ਹਜ਼ਾਰ ਚਾਰ 'ਚ ਆਈ ਸੀ। ਆਹੋ ਇੱਥੇ ਆਈ ਸੀ। ਇਹ ਉਹਨਾਂ ਨੂੰ ਸਮਰਪਿਤ ਹੈ। ਕਾਫੀ ਨੁਕਸਾਨ ਹੋਇਆ ਸੀ, ਕਾਫੀ ਬੰਦੇ ਮਰੇ ਸੀਗੇ।
ਠੀਕ
ਹਾਂ ਲੈ ਇੱਥੇ ਮਰੇ ਸੀ, ਉਹਦੇ ਉਹਨਾਂ ਨੂੰ ਇਹ ਸਮਰਪਿਤ ਇਹੋ ਪਾਰਕ ਬਣਾਇਆ ਗਿਆ ਹੈ। ਇੱਥੇ ਰਸ਼ ਇਸ ਕਰਕੇ ਵੀ ਹੈ, ਜਿੰਨੇ ਵੀ ਰਾਮੇਸ਼ਵਰਮ ਤੋਂ ਆਉਂਦੇ ਆ ਨਾ, ਵਿੱਚੇ ਧਾਰਮਿਕ ਯਾਤਰੀ, ਵਿੱਚੇ ਟੂਰਿਸਟ, ਉਹ ਸਾਰੇ ਇੱਥੇ ਜ਼ਰੂਰ ਆਉਂਦੇ ਆ, ਇੱਥੋਂ ਘੁੰਮ ਕੇ ਫੇਰ ਜਾਂਦੇ ਆ। ਦੁਬਾਰਾ ਜਾ ਰਹੇ ਹਾਂ ਅਸੀਂ ਗਿਆਰਾਂ ਸਾਢੇ ਗਿਆਰਾਂ ਵਜੇ। ਪਹਿਲਾਂ ਜਦ ਆਏ ਸੀ ਤਾਂ ਰਸ਼ ਬਹੁਤ ਸੀਗਾ ਫੇਰੀ ਵਾਲੀ ਸਾਈਡ। ਹੁਣ ਦੇਖਦੇ ਹਾਂ ਜੇ ਮੈਨੂੰ ਲੱਗਦਾ ਰਸ਼ ਘੱਟ ਹੋਏਗਾ ਹੈ ਨਾ। ਤੇ ਹੁਣ ਦੁਬਾਰਾ ਦਰਸ਼ਨ ਕਰਦੇ ਹਾਂ ਉੱਥੇ ਫੇਰੀ ਦੇ ਜਿਹੜੇ ਰੌਕ vivekananda rock ਮੋਨੂਮੈਂਟ ਹੈ, ਦੇਖਦੇ ਹਾਂ, ਕਿਉਂਕਿ ਪਹਿਲਾਂ ਰਸ਼ ਬਹੁਤ ਜ਼ਿਆਦਾ, ਬਹੁਤ ਲੰਬੀ ਲਾਈਨ ਸੀ ਸਵੇਰ ਦੇ ਟਾਈਮ। ਅਸੀਂ ਜਦ ਅੱਠ ਸਾਢੇ ਅੱਠ ਆਏ ਸੀਗੇ, ਲਾਈਨ ਹਜੇ ਵੀ ਲੰਬੀ ਹੈ। ਉਹ ਕਹਿੰਦੇ ਘੰਟੇ ਕੁ ਬਾਅਦ ਆਇਓ, ਘੰਟੇ ਕੁ ਬਾਅਦ ਹੋ ਸਕਦਾ ਘੱਟ ਜਾਵੇ, ਕਿਉਂਕਿ ਗਰਮੀ ਦੇ ਵਿੱਚ ਲਾਈਨ 'ਚ ਲੱਗਣਾ ਵੀ ਟਿਕਟ ਲੈਣ ਲਈ ਅੱਧਾ ਅੱਧਾ ਪੌਣਾ ਘੰਟਾ ਟਿਕਟ ਬਾਅਦ ਮਿਲਣੀ ਹੈ। ਹੁਣ ਅਸੀਂ ਚੱਲੇ ਹਾਂ ਕੰਨਿਆ ਕੁਮਾਰੀ, ਕਿਹੜਾ ਕੰਨਿਆ ਕੁਮਾਰ ਕੁਮਾਰੀ ਵਿਊ ਪੁਆਇੰਟ ਹੈ ਕੋਈ।
ਪਤਾ ਨਹੀਂ ਤੁਸੀਂ ਦੱਸ।
ਇਹ ਜਾਂਦਾ ਰਸਤਾ ਇਹਨਾਂ ਛੋਟੀ ਛੋਟੀਆਂ ਗਲੀਆਂ 'ਚੋਂ।
ਸ਼ਾਰਟਕਟ ਗੂਗਲ ਮੈਪ ਦੀ ਮਦਦ ਨਾਲ ਅਸੀਂ ਜਾ ਰਹੇ ਹਾਂ। ਦੇਖੋ ਕਿੱਥੇ ਪਹੁੰਚਾਉਂਦਾ। ਕਈ ਵਾਰੀ ਇੱਕ ਦਿਨ ਇੱਕ ਦਿਨ ਸਾਨੂੰ ਕਿਸੇ ਹੋਰੇ ਗਲੀ 'ਚ ਪਹੁੰਚਾਤਾ ਸੀ ਉੱਥੇ ਪੌਂਡੇਚੇਰੀ। ਸਕੂਟਰੀ ਲਈ ਸੀ ਨਾ ਕਿਰਾਏ 'ਤੇ, ਗੂਗਲ ਮੈਪ ਉੱਤੇ ਫੇਲ ਹੋ ਗਿਆ ਸੀਗਾ। ਫਿਰ ਅਸੀਂ ਆਪੇ ਤੀੜ ਤੁੱਕੇ ਨਾਲੇ ਗਏ ਸੀਗੇ। ਕਿੱਧਰ ਭਈਆ ਹੈਂ?
ਪਿਛਲਾ ਮੁੜਨਾ,
ਇਧਰ
ਪਿਛਲਾ ਮੁੜਨਾ ਸੀ।
ਇਧਰੋਂ ਨਹੀਂ ਹੁੰਦਾ ਰਸਤਾ?
ਨਹੀਂ ਨਹੀਂ,
ਦੇਖ ਲੈ ਯਾਰ,
ਆਹ ਦੇਖੋ, ਪਿਛਲਾ ਮੁੜਨਾ ਸੀ ਆਪਾਂ।
ਆਹ ਮੁੜਨਾ। ਇਹ ਯਾਰ ਛੋਟੀ ਜਿਹੀ ਗਲੀ ਹੈ।
ਤੇ ਤੁਰ ਕੇ ਤਾਂ ਇਹੀ ਰਸਤਾ ਆ।
ਚੱਲ ਤੇਰੇ ਮਗਰ ਮਗਰ ਐ ਮੈਂ ਵੀ, ਦੇਖਦੇ ਤੂੰ ਪਜਾਂਦਾ ਕਿ ਨਹੀਂ ਪਜਾਂਦਾ। ਅੱਛਾ
ਰਸਤਾ ਤਾਂ ਉਹੀ ਸੀ ਜਿਹੜਾ ਪਿੱਛੇ ਲੈ ਕੇ ਜਾਂਦਾ।
ਲੈ ਵੀ ਦੇਖੋ ਗੂਗਲ ਮੈਪ ਲੈ ਕੇ ਜਾਂਦਾ ਕਿ ਨਹੀਂ ਜਾਂਦਾ। ਉਹਦਾ ਗੂਗਲ ਮੈਪ ਦੱਸਦਾ ਤਾਂ ਸਹੀ ਹੁੰਦਾ ਹੈ।
ਬੰਦ ਆ।
ਲੈ ਇਹ ਮੋਹਰੇ ਬੰਦ ਹੈ,
ਜਾਣ ਦੋ ਅੱਗੇ ਨੂੰ। ਜਾਣ ਬੰਦ ਆ।
ਮੋਹਰੇ ਬੰਦ। ਇਧਰੋਂ ਤਾਂ ਨਹੀਂ, ਇਧਰੋਂ
ਨਹੀਂ ਨਹੀਂ, ਕਿੱਥੇ ਆ, ਕਿੱਥੇ ਆਪਾਂ?
ਆ ਆ ਤੂੰ ਪੜਨਾ। ਉਹ ਯਾਰ ਰਸਤਾ ਜਾਂਦਾ, ਉਹ ਦੇਖ ਗੋਰੀ ਕੱਚੀ ਗੋਰੀ ਬਣੀ ਉਹ ਉਹੀ ਹੈ। ਆ ਬੇੜੀਆਂ ਮੈਂ ਨਾ ਮੱਛੀਆਂ ਵਾਲੀਆਂ, ਮੱਛੀਆਂ ਫੜਨੇ ਵਾਲੀਆਂ ਕਿ ਜਾਲ ਬੰਨ ਰਹੇ ਮਛਿਆਰੇ।
ਇਹ ਦੋ ਦੋ ਤਿੰਨ
ਹੂੰ ਲਓ ਜੀ ਪਹੁੰਚ ਗਏ ਆ ਅਸੀਂ। ਇੱਧਰ ਉੱਧਰ ਜਾ ਕੋਈ ਨਹੀਂ ਰਿਹਾ, ਇਹ ਇਹ ਅਸੀਂ ਜਾ ਰਹੇ ਹਾਂ। ਕੋਈ ਬੰਦਾ ਇੱਕ ਦੋ ਜਣੇ ਆ, ਹੈ ਨਾ, ਦੋ ਜਣੇ ਆ ਸਿਰਫ ਦਿਖ ਰਹੇ।
ਉਹ ਵੀ ਇਹਨਾਂ ਇਹਨਾਂ ਦੇ ਨਾਲ
ਚਲੋ ਮੈਂ ਆਲੇ ਦੁਆਲੇ ਦੇ ਦਰਸ਼ਨ ਕਰਾਣਾ, ਆਪਣੀ ਤਾਂ ਬਥੇਰੇ ਹੋ ਗਏ। ਆਹ ਦੇਖੋ ਉਹ ਮੱਛੀਆਂ ਫੜ ਕੇ, ਮੱਛੀਆਂ ਥੱਲੇ ਚਮਕਦੀਆਂ ਨਾ, ਚਮਕਦੀਆਂ ਮੱਛੀਆਂ, ਚਮਕੀਆਂ ਸਿਲਵਰ ਕਲਰ ਦੀਆਂ ਫੜੀਆਂ ਆ, ਜਾਲ ਚੋਂ ਕੱਢ ਰਹੇ ਆ। ਇੱਧਰ ਸਮੁੰਦਰ ਮਾਰ ਰਿਹਾ ਛੱਲਾਂ ਤੇ ਅੱਗੇ ਕੁਝ ਨਹੀਂ ਹੈ।
ਚਲੋ ਸੋਹਣੀਆਂ ਦੇ ਦੇ ਕੇ ਲੋਕਾਂ ਭੱਜ
ਉਹ ਯਾਰ ਉੱਥੇ ਇੱਕ ਫੋਟੋ ਖਿੱਚ ਲੈਂਦੇ ਆਪਾਂ ਇੱਕ ਯਾਦਗਾਰੀ। ਚਰਚ ਦਿਖ ਰਹੀ ਹੈ ਇੱਕ, ਉਹ ਗੋਲਡਨ ਕਲਰ ਦਾ ਮੰਦਿਰ ਦਿਖ ਰਿਹਾ ਹੈ ਤੇ ਇੱਧਰ ਸਾਰੇ ਹੋਟਲ ਹੈ। ਆ ਪੱਥਰ ਜੋੜੇ ਹੋ ਐਦਾਂ, ਮਤਲਬ ਵਿੱਚ ਬੇਲ ਹੈ ਉੱਦਾਂ ਪੱਥਰਾਂ 'ਚ। ਆ ਪਾਣੀ ਇੱਥੇ ਤੱਕ ਆਏ ਆ, ਦੇਖੋ ਇੱਥੇ ਡਿੱਗਦਾ ਹੈ। ਇੱਥੇ ਹਵਾ ਬਹੁਤ ਸੋਹਣੀ ਚੱਲ ਰਹੀ ਹੈ, ਮਤਲਬ ਗਰਮ ਧੁੱਪ ਹੈ ਪਰ ਉਹ ਹਵਾ ਜਿੰਨੀ ਠੰਡੀ ਚੱਲ ਰਹੀ ਹੈ ਉਹਦੇ ਨਾਲ ਗਰਮੀ ਨਹੀਂ ਲੱਗ ਰਹੀ। ਮੈਂ ਕਹਿੰਦਾ ਰਹਿਣੇ ਦੇਈਏ ਅੱਗੇ ਜਾਣ ਨੂੰ, ਹੈਂ ਬਸ ਬਹੁਤ ਆ ਗਏ, ਅੱਗੇ ਵੀ ਆਹੀ ਕੁਛ ਹੀ ਹੈ।
ਨਾ ਬਹੁਤ ਇੱਥੇ ਤੇ ਮੂਹਰੇ ਵੀ ਏਦਾਂ ਦਾ ਹੀ ਆ।
ਇਸ ਟਾਈਮ ਧੁੱਪ ਹੈ, ਸਿਰ 'ਤੇ ਆ ਸੂਰਜ। ਉਹ ਫੈਰੀ ਚੱਲ ਰਹੀ ਆ। ਆਹ ਫੈਰੀਆਂ ਦੇ ਵਿੱਚ ਆ ਜਿਹੜੀ ਜਾ ਰਹੀ ਹੈ ਨਾ, ਹਾਂ ਇਹ ਫੈਰੀ ਨੇ ਤਾਰਨਾ ਹੈਗਾ ਉਹਦੇ 'ਤੇ, ਉਹ ਜਿਹੜਾ ਆਪਣਾ ਮੋਨੂਮੈਂਟ ਹੈ ਸਵਾਮੀ ਵਿਵੇਕਾਨੰਦ ਵਾਲਾ, ਉਸ ਤੋਂ ਬਾਅਦ ਉਹ ਪੁਲ ਪਾਰ ਕਰਕੇ ਉਰੇ ਜਾਂਦੇ ਆ ਉਹਦੇ 'ਚ ਆ ਜਿਹੜਾ ਬੁੱਤ ਬਣਿਆ ਥਿਰੂਵੈਲੂਰ ਦਾ, ਐਦਾਂ ਕੁਛ ਨਾਮ ਹੈ। ਚਲੀਏ ਫਿਰ ਵਾਪਸ। ਇੱਥੇ ਤਾਂ ਆਹੀ ਕੁਛ ਹੀ ਹੈ, ਸਮੁੰਦਰ ਹੀ ਸਮੁੰਦਰ ਹੈ, ਸਮੁੰਦਰ ਹੀ ਸਮੁੰਦਰ।
ਉਹ ਬਟ ਫੈਰੀ ਏਦਾਂ ਘੁੰਮ ਕੇ ਜਾਂਦੀ, ਉੱਥੋਂ ਹੀ ਚੱਕਦੇ ਆ ਬੰਦਾ। ਆਹੀ ਚੱਕਦੀ
ਹਾਂ, ਦੋ ਫੈਰੀਆਂ ਮੈਨੂੰ ਲੱਗਦਾ ਨਹੀਂ
ਦੋ ਦੋ ਖੜੀਆਂ ਪੋਰਟ ਦੇ।
ਇਹ ਨਹੀਂ ਹੁਣ ਰਸ਼ ਜਿਹਾ ਕੱਢ ਦੇਣਾ ਹੁਣ। ਸਾਨੂੰ ਟਿਕਟਾਂ ਮਿਲ ਗਈਆਂ ਹੈ, ਦੋ ਟਿਕਟਾਂ ਇਹਦੀਆਂ ਫੈਰੀ ਦੀਆਂ। ਰਸ਼ ਬਹੁਤ ਹੈ ਇਹ, ਮਤਲਬ ਸਵੇਰੇ ਤਾਂ ਉਹ ਪਰੇ ਤੱਕ ਲਾਈਨ ਸੀ, ਹੁਣ ਵੀ ਸਾਡਾ ਤਕਰੀਬਨ ਵੀਹ ਮਿੰਟ ਲੱਗ ਗਏ, ਘੱਟੋ ਘੱਟ ਵੀਹ ਮਿੰਟ ਲੱਗ ਗਏ। ਹੁਣ ਵੀ ਵੇਟਿੰਗ 'ਚ ਹੈ ਫੈਰੀ 'ਤੇ ਚੜ੍ਹਨ ਤੋਂ ਲਈ। ਆਹ ਖੜੀ ਆ ਫੈਰੀ, ਆਹ ਸਾਹਮਣੇ ਚੱਲ ਪਈ ਫੈਰੀ। ਪਹਿਲਾਂ ਇੱਧਰ ਆਇਆ vivekananda rock memorial, ਇਸ ਸਾਈਡ ਲਾਇਆ ਸਾਨੂੰ। ਇਹ ਹੈਗਾ ਉਹ vivekananda rock memorial, ਰੌਕ 'ਤੇ ਬਣਿਆ ਹੋਇਆ ਹੈ। ਇਹਨਾਂ ਦੋਨਾਂ ਦੇ ਵਿੱਚ ਨਾ ਇੱਕ ਬ੍ਰਿਜ ਬਣਿਆ ਹੋਇਆ, ਗਲਾਸ ਵੀ ਲੱਗਾ ਹੋਇਆ ਇੱਦਾਂ, ਥੱਲੇ ਦਿਖਦਾ ਸਮੁੰਦਰ,
ਬਹੁਤ ਬੜੀ ਮੂਰਤੀ ਹੈ, ਉਹ ਕਹਿੰਦਾ ਬਹੁਤ ਬੜੀ ਮੂਰਤੀ ਹੈ।
ਹਵਾ ਹਵਾ ਚੱਲਦੀ ਹੈ ਬਹੁਤ ਜ਼ਿਆਦਾ। ਅਸੀਂ ਨਾ ਉੱਪਰ ਬਿਲਕੁਲ ਆ ਗਏ ਆ, ਉਹ ਜਿਹੜਾ ਬੁੱਤ ਹੈ, ਬੁੱਤ ਦੇ ਬਿਲਕੁਲ ਉੱਪਰ ਆ ਰਹੇ ਆ।
ਰਿਵਰ
ਥੱਲੇ ਆ ਫੇਰੀਆਂ ਚੱਲ ਰਹੀਆਂ ਹੈ, ਇਹ ਆ ਸਵਾਰੀਆਂ ਆਈ ਜਾ ਰਹੀਆਂ, ਲਾਈ ਜਾ ਰਿਹਾ। ਚਾਰ ਵਜੇ ਬੰਦ ਹੋ ਜਾਣਾ ਉਹ ਤਾਂ।
ਸਟੈਚੂ ਬਣਾ ਕੇ ਲਾਉਣਾ ਨਾ ਏਡਾ ਸਾਰਾ।
ਹੂੰ ਪੱਥਰ ਦਾ ਅਰੇ ਨਾ ਪੀਸਸ ਪੀਸਸ ਛੋਟੇ ਛੋਟੇ ਪੀਸਸ ਕਰਕੇ ਬਣਾਇਆ,
ਉਹਨੇ ਪੇ ਆ ਪੇਸਟ ਕਿੱਦਾਂ ਕਿੱਦਾਂ ਵਾਲਾ।
ਪੇਸਟ ਵਿੱਚ ਸੀਮੈਂਟ ਨਾਲ ਕੀਤਾ ਆ।
ਹਾਂ, ਉਹਨੇ ਆਹੋ ਹੀ ਕਹਿੰਦਾ ਮੈਂ, ਸੌਖਾ ਕੰਮ ਥੋੜੀ ਇਹ।
ਹਾਂ, ਜਿਹੜਾ ਸ਼ੀਸ਼ੇ ਵਾਲਾ ਬ੍ਰਿਜ ਹੈ ਨਾ, ਉਹ ਬਿਲਕੁਲ ਸੈਂਟਰ 'ਚ ਹੈ। ਲੋਕ ਬਹੁਤ ਖੁਸ਼ ਹੁੰਦੇ, ਨਿਆਣੇ ਬਹੁਤ ਖੁਸ਼ ਹੋ ਰਹੇ ਆ ਇਹਦੇ ਦੇ ਉੱਤੇ ਤੁਰ ਕੇ, ਕਿਉਂ ਥੱਲੇ ਪਾਣੀ ਦਿਖਦਾ ਨਾ ਪੂਰਾ।
ਆਪਾਂ ਉਹ ਦੇਖ ਅੰਦਰ ਦੇਖਣਾ, ਉੱਦਾਂ ਉੱਥੇ ਕੈਮਰਾ ਅਲਾਊਡ ਨਹੀਂ ਹੈਗਾ। ਉਹ ਬੰਦ ਕਰ ਦਿੰਦਾ ਮੈਂ। ਲਓ ਜੀ, ਵਾਪਸੀ ਆ ਸਾਡੀ ਹੁਣ। ਅਸੀਂ ਹੁਣ ਫੈਰੀ ਵੱਲ ਨੂੰ ਚੱਲੇ ਆ। ਵੈਸੇ ਪਹਿਲਾਂ ਸਾਡਾ ਆਈਡੀਆ ਸੀਗਾ ਵੀ ਡਰੋਪ ਹੀ ਸੀਗਾ, ਜਿੱਦਾਂ ਨਾ ਟਿਕਟ ਨਹੀਂ ਸੀ ਮਿਲ ਰਹੀ, ਰਸ਼ ਬਹੁਤ ਸੀਗਾ, ਦੋ ਦੋ ਘੰਟੇ ਲਾਈਨਾਂ 'ਚ ਲੱਗ ਰਹੇ ਸੀ ਸਵੇਰ ਦੇ। ਅਸੀਂ ਛੱਡ ਅਸੀਂ ਕਿਹਾ ਛੱਡੋ ਪਰੇ, ਬਾਹਰੋਂ ਦੇਖ ਕੇ ਚੱਲ ਜਾਵਾਂਗੇ। ਪਰ ਫਿਰ ਵੀ ਤਿੰਨ ਕੁ ਵਜੇ ਅਸੀਂ ਹੁਣ ਵੜੇ ਸੀ ਅਤੇ ਡੇਢ ਘੰਟਾ ਲੱਗ ਗਿਆ ਸਾਡਾ। ਇਹ ਡਿਪੈਂਡ ਕਰਦਾ ਆਪਣੇ ਆਪ 'ਤੇ, ਡੇਢ ਘੰਟਾ ਲੱਗਣਾ ਕਿ ਦੋ ਘੰਟਾ। ਤੁਸੀਂ ਇੱਥੇ ਕਿੰਨਾ ਕੁ ਸਟੇਅ ਕਰਦੇ, ਫੋਟੋਆਂ ਫੋਟੋਆਂ ਕਿੰਨੀਆਂ ਕੁ ਖਿੱਚਦੇ ਆ। ਵਧੀਆ ਰਹਿ ਗਿਆ ਵੈਸੇ, ਦੇਖ ਲਿਆ ਸਾਰਾ। ਜਿਹੜੀ ਤਮੰਨਾ ਸੀ ਨਾ ਆਪਣੀ, ਉਹ ਪੂਰੀ ਹੋ ਗਈ। ਚਲੋ ਮਿਲਦੇ ਹਾਂ ਅੱਗੇ ਜਾ ਕੇ। ਨਿਕਲਣਾ ਹੁਣ ਅਸੀਂ ਇੱਥੋਂ ਇੱਥੋਂ ਬੱਸ ਕਰਾਈ ਹੋ ਹੈ ਸ਼ਾਮ ਦੀ ਬੰਗਲੌਰ। ਝੂਲਦਾ, ਮੈਨੂੰ ਲੱਗਦਾ ਲਹਿਰਾਂ ਦੇ ਨਾਲ ਝੂਲਦਾ ਨਾ। ਲਓ ਜੀ, ਪਹੁੰਚ ਗਏ ਹੁਣ ਫੇਰ ਆਪਣੇ ਹੋਟਲ ਵੱਲ ਨੂੰ ਜਾ ਰਹੇ ਹਾਂ। ਉੱਥੋਂ ਆਏ ਸੀ ਅਸੀਂ। ਕੈਸਾ ਲਗਾ?
ਵਧੀਆ ਲੱਗਿਆ, not bad, ਵਧੀਆ ਸੀ।
Not bad. ਲਓ ਜੀ, ਚੱਲੇ ਹੁਣ ਬੰਗਲੌਰ ਨੂੰ ਛੱਡ ਕੇ ਉਹ ਕੰਨਿਆਕੁਮਾਰੀ, ਬਿਲਕੁਲ ਭਾਰਤ ਦਾ ਬਿਲਕੁਲ ਥੱਲੇ ਵਾਲਾ ਸਿਰਾ। ਤੇ ਛੇ ਵਜੇ ਬੱਸ ਹੈ, ਸਵਾ ਛੇ। ਕੱਲ੍ਹ ਸਵੇਰੇ ਪਹੁੰਚਣਾ ਸੀ ਬੰਗਲੌਰ। ਬੰਗਲੌਰ ਜੀਤੇ ਦੇ ਚਾਚਾ ਹੈ, ਰਿਸ਼ਤੇਦਾਰ ਹੈ, ਉੱਥੇ ਹੀ ਰਾਤ ਰਹਾਂਗੇ। ਫਿਰ ਆਪਾਂ ਦੱਸਦੇ ਤੁਹਾਨੂੰ ਕਿੱਦਾਂ ਕਿੱਧਰ ਜਾਣਾ ਹੈ।
ਥਾਲੀਆਂ ਸਜਦੀਆਂ,
ਪੱਤੇ ਵਿਛਾਤੇ ਹੈ। ਆਪਾਂ ਕੀ ਮੰਗਾਇਆ ਹੈ? ਆਪਾਂ ਮੰਗਾਏ ਹੈਗੇ ਚੌਲ, ਰਸਮ, ਸਾਂਬਰ।
ਚੌਲ
ਦੇਖਦੇ ਕਿਆ ਆਉਂਦਾ।
ਇਹ ਕੀ
ਸਬਜੀ, ਇਹ ਵੀ ਸਬਜੀ।
सब सब्जी है, ये अचार है,
ਓਕੇ, ਇਹ ਅਚਾਰ ਹੈ,
नींबू का अचार,
ਨਿੰਬੂ ਦਾ ਅਚਾਰ। ਆਹ ਕੀਤੀ ਨਾ ਗੱਲ, ਆਹ ਨਹੀਂ ਤੇ ਖਾਧਾ ਸੀਗਾ ਹੈਂ, ਹੁਣ ਨਹੀਂ ਜਾਂਦਾ ਪਤਾ।
ਹੁਣ ਨਹੀਂ ਜਾਂਦਾ ਕਿਤੇ ਪੱਤਾ।
ये दही वाला रायता है।
ਦਹੀਂ ਵਾਲਾ ਰਾਇਤਾ, ਓਕੇ। ਚੱਕ
ਬਹੁਤ ਜ਼ਿਆਦਾ ਯਾਰ,
ਚੌਲ ਬਥੇਰੇ ਆ, ਵਾਹ, ਗਰਮ ਗਰਮ। ਉਹ ਦਾਣਾ ਰਸਮ ਆਣੀ, ਸਾਂਭਰ ਆਣਾ ਉੱਪਰ ਸਿੱਟਣਾ।
ਉਹ ਮੈਂ ਕਿਹਾ ਜ਼ਿਆਦਾ ਆਸਮਾਨ
ਹਾਂ,
रसम।
ਰਸਮ ਆਹ ਹੁੰਦੀ ਆ। ਉਦੋਂ ਤੁਸੀਂ ਆਹ ਖਾਧੀ ਸੀਗੀ ਗੱਡੀ 'ਚ।
ये मोर।
ਨਹੀਂ।
बटर नहीं, बटर मिल्क।
ਨਾਰੀਅਲ। ਓਕੇ।
ਕਿਆ?
ਕਿਆ?
Butter milk मोर।
ਬਟਮੀ।
ਬਸ।
ਮੈਨੂੰ ਨਹੀਂ ਪਤਾ ਕਿਆ ਹੈ।
ਸਟਾਰਟ ਆਪਣਾ।
ਪਾਪੜ ਆਣਾ। ਅਪਲਮ, ਅਪਲਮ। ਹਾਂ, ਬਸ ਚੱਲ ਇਹਨੂੰ ਹੁਣ ਖਾਈਏ ਫਿਰ।
ਔਰ ਔਰ ਵੀ ਹੈ ਕੁਛ?
ਲਓ ਜੀ, ਸ਼ੁਰੂ ਕਰਨ ਲੱਗੇ ਆ। ਅੱਜ ਬਿਲਕੁਲ ਵੱਖਰੀ ਡਿਸ਼ ਹੈ। ਠੀਕ ਹੈ ਜੀ, ਬਾਅਦ ਚ ਮਿਲਦੇ ਹੁਣ ਬੱਸ 'ਚ।
ਅਸੀਂ ਵੇਟ ਕਰ ਰਹੇ ਹਾਂ ਬੱਸ ਦਾ। ਬੱਸ ਮੈਂ ਆਪਣੀ ਐਪ ਦੇ ਉੱਤੇ ਟਰੈਕ ਕੀਤੀ ਹੈ, ਸਿਰਫ ਚਾਰ ਪੰਜ ਮਿੰਟ ਦੇ ਬਾਅਦ ਪਹੁੰਚਣ ਵਾਲੀ ਹੈ। ਦੇਖ ਲਓ ਵੀ ਉੱਥੇ ਲੋਕੇਸ਼ਨ ਸਾਡੀ ਦਿਖਾ ਰਿਹਾ ਅਤੇ ਬੱਸ ਦੀ ਦਿਖਾ ਰਿਹਾ ਹੈ। ਅਸੀਂ ਬੰਗਲੌਰ ਲਈ ਬੁ ਬੁੱਕ ਕੀਤੀ ਹੈ ਬੱਸ।
ਬੱਸਾਂ 'ਚ ਇੱਕ ਤਾਂ ਠੀਕ ਹੈ, ਜਿੱਦਾਂ ਹੁਣ ਬੋਟ ਕਰਾ ਲਈ ਆਪਾਂ ਦੋ ਤਿੰਨ ਮਿੰਟ ਦੀ ਰਾਹ ਤੁਰ ਕੇ ਰਸਤਾ ਤੇ ਸਾਰੇ ਪਾਸੇ।
ਹਾਂਜੀ, ਬੋਰਡ ਕਰ ਲਈ ਅਸੀਂ ਬੱਸ। ਸਲੀਪਰ ਬੱਸ ਹੈ ਅਤੇ ਵਧੀਆ ਹੈ ਤਾਂ ਬੱਸ ਇਹ ਕਾਫੀ ਵਧੀਆ, ਰੱਖਣ ਨੂੰ ਸਮਾਨ ਹੈ। ਆਹ ਸਾਡੀ ਸੀਟ ਹੈ, ਉਧਰ ਜੀਤਾ ਵੀ ਲੰਮਾ ਪਿਆ ਹੈ ਉਧਰ।
ਮੈਂ ਦੱਸਣਾ ਸੀਗਾ, ਮੈਂ ਜਿਹੜੀ ਗੱਲ ਮੇਨ, ਅਸੀਂ ਪਹਿਲਾਂ ਜਦ ਟਿਕਟਾਂ ਬੁੱਕ ਕਰਾਈਆਂ ਸੀਗੀਆਂ ਨਾ, ਅਠਾਰਾਂ ਤਰੀਕ ਨੂੰ ਵਾਪਸੀ ਸੀਗੀ ਸਾਡੀ ਚੇਨਈ ਤੋਂ। ਪ੍ਰੋਗਰਾਮ ਐਸਾ ਹਿਸਾਬ ਨਾਲ ਬਣਿਆ ਸੀਗਾ ਵੀ ਇੱਕ ਦੋ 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 ਦਿਨ ਸਾਰੀ ਜਗ੍ਹਾ ਵੀ, ਦੋ ਦਿਨ ਉੱਥੇ, ਦੋ ਦਿਨ ਉੱਥੇ, ਇੱਦਾਂ ਇੱਦਾਂ ਕੀਤਾ ਸੀ। ਹੁਣ ਜਦ ਬਾਅਦ ਵਿੱਚ ਆਏ ਨਾ ਪੌਂਡੀਚੇਰੀ ਤੋਂ ਬਾਅਦ, ਰਾਮੇਸ਼ਵਰਮ ਹੋਇਆ ਜਾਂ ਮਹਾਬਲੀਪੁਰਮ ਹੋਇਆ ਜਾਂ ਫਿਰ ਆਪਣਾ ਕੰਨਿਆ ਕੁਮਾਰੀ ਹੋਇਆ, ਇੱਥੇ ਸਿਰਫ ਜੀ ਇੱਕ ਇੱਕ ਦਿਨ 'ਚ ਹੀ ਸਾਰਾ ਕੰਮ ਸਾਡਾ ਮੁੱਕ ਗਿਆ। ਸਾਰਾ ਕੁਛ ਜੋ ਕੁਛ ਦੇਖਣਾ ਸੀਗਾ, ਜੋ ਕੁਛ ਵੀ ਹੈ, ਇੱਕ ਇੱਕ ਦਿਨ 'ਚ ਹੋ ਗਿਆ ਸੀ। ਇਸ ਕਰਕੇ ਸਾਡੇ ਕੋਲ ਦਿਨ ਵੱਧ ਗਏ ਬਹੁਤ। ਅੱਜ ਤਰੀਕ ਹੈਗੀ ਤੇਰ੍ਹਾਂ ਅਤੇ ਸੱਤ ਤਰੀਕ ਦੇ ਅਸੀਂ ਤੁਰੇ ਹੋਏ ਹਾਂ। ਬਾਕੀ ਸਾਰਾ ਕੁਛ ਜੋ ਹੁਣ ਜਿੱਥੇ ਜਿੱਥੇ ਜਾਣਾ ਸੀ ਚਲੇ ਗਏ ਆ। ਹੁਣ ਹੋਰ ਮੇਰਾ ਜਿੱਦਾਂ ਹੁਣ ਹੁਣ ਚਿੱਤ ਨਹੀਂ ਕਰ ਰਿਹਾ ਹੋਰ ਕਿਤੇ ਵੀ ਜਾਣ ਨੂੰ। ਫਿਰ ਕੋਈ ਹੋਰ ਸਕੀਮ ਲੜਾਈ ਅਸੀਂ ਕੱਲ੍ਹ। ਰਣਜੀਤ ਜੀਤਾ ਜਿਹੜਾ ਇਹਦੇ ਰਿਸ਼ਤੇਦਾਰ ਹੈ, ਇਹਦੇ ਚਾਚਾ ਜੀ ਹੈ ਉੱਥੇ ਬੈਂਗਲੌਰ, ਉਹਨਾਂ ਦਾ ਫੋਨ ਆਉਣਾ ਸ਼ੁਰੂ ਹੋ ਗਿਆ, ਕਹਿੰਦਾ ਸਾਡੇ ਕੋਲ ਜ਼ਰੂਰ ਆ ਕੇ ਜਾਇਓ। ਪਹਿਲਾਂ ਅਸੀਂ ਸੋਚਦੇ ਸੀ ਉੱਥੇ ਚਲੇ ਜਾਂਦੇ ਹਾਂ ਵੀ ਬੈਂਗਲੌਰ ਰਹਾਂਗੇ ਦੋ ਤਿੰਨ ਦਿਨ, ਅਠਾਰਾਂ ਤਰੀਕ ਨੂੰ ਚੇਨਈ ਨੂੰ ਆ ਜਾਵਾਂਗੇ, ਚੇਨਈ ਤੋਂ ਟ੍ਰੇਨ ਚੜ੍ਹ ਕੇ ਚੱਲ ਜਾਵਾਂਗੇ। ਫਿਰ ਦੇਖਿਆ ਵੀ ਟ੍ਰੇਨ ਦੀ ਜੇ ਟਿਕਟ ਕੈਂਸਲ ਕਰਾ ਦਈਏ, ਹੋਰ ਕੁਛ ਲੈ ਲਈਏ, ਮਤਲਬ ਹੋਰ ਟਿਕਟ ਲੈ ਲਈਏ, ਤਾਂ ਅਸੀਂ ਟ੍ਰੇਨ ਦੀ ਟਿਕਟ ਕੈਂਸਲ ਕਰਕੇ ਸਾਨੂੰ ਪੈਂਦੇ ਸੀ ਸਾਢੇ ਚਾਰ ਸੌ ਰੁਪਏ ਤਕਰੀਬਨ ਚਾਰਜਸ ਪੈਂਦੇ ਸੀਗੇ।
ਜਿਹੜਾ ਜੁਰਮਾਨਾ ਜਿਹੜਾ ਵੀ ਹੁੰਦਾ, ਉਹਨਾਂ ਦੀਆਂ ਫੀਸ ਹੁੰਦੀ ਹੈ, ਬਾਕੀ ਪੈਸੇ ਸਾਰੇ ਰਿਫੰਡ ਹੁੰਦੇ ਸੀ। ਟਿਕਟ ਅਸੀਂ ਕਰਾਤੀ ਕੈਂਸਲ ਚੇਨਈ ਤੋਂ ਜਿਹੜੀ ਆਉਣੀ ਸੀ। ਫਿਰ ਹੁਣ ਬੰਗਲੌਰ ਦੀ ਬੱਸ ਫੜ ਲਈ ਹੈ। ਅੱਜ ਤੇਰ੍ਹਾਂ ਤਰੀਕ ਹੈ, ਚੌਦਾਂ ਨੂੰ ਅਸੀਂ ਬੰਗਲੌਰ ਪਹੁੰਚ ਜਾਣਾ ਹੈ ਅਤੇ ਪੰਦਰਾਂ ਨੂੰ ਫਿਰ ਮੈਂ ਅਸੀਂ ਦੇਖ ਮੈਂ ਦੇਖਿਆ ਵੀ ਜਿਹੜੀ ਪਲੇਨ ਦੀ ਟਿਕਟ ਹੈ, ਉਹ ਟ੍ਰੇਨ ਦੀ ਟਿਕਟ ਜਿਹੜੀ ਸੀਗੀ ਸਾਨੂੰ ਪੈਂਦੀ ਸੀ ਚੰਡੀਗੜ੍ਹ ਤੱਕ ਚਾਰ ਕੁ ਹਜ਼ਾਰ ਦੇ ਕਰੀਬ ਸੈਕਿੰਡ ਏ ਸੀ, ਅਤੇ ਪਲੇਨ ਦੀ ਟਿਕਟ ਸਾਨੂੰ ਪੈ ਗਈ ਬਵੰਜਾ ਸੌ ਦੀ ਚੰਡੀਗੜ੍ਹ ਤੱਕ, ਬੰਗਲੌਰ ਟੂ ਚੰਡੀਗੜ੍ਹ। ਉਹ ਬਵੰਜਾ ਸੌ 'ਚ ਲੱਗੀ ਹੋ ਸੀਗੀ, ਅਚਾਨਕ ਦੇਖ ਲਿਆ ਅਸੀਂ, ਜਦ ਹੀ ਖਰੀਦ ਲਈ। ਹੁਣ ਅਸੀਂ ਪੰਦਰਾਂ ਤਰੀਕ ਨੂੰ ਬਾਈ ਪਲੇਨ ਚੰਡੀਗੜ੍ਹ ਚਲ ਜਾਣਾ। ਜਾਂ ਟ੍ਰੇਨ ਦੇ ਵਿੱਚ ਵੈਸੇ ਵੀ ਦੋ ਦਿਨ ਲੱਗਣੇ ਸੀਗੇ ਸਾਡੇ, ਉਹ ਦੋ ਦਿਨ ਵੀ ਬਚ ਗਏ। ਬਸ ਇੱਦਾਂ ਹੀ ਪਲਾਨ ਚੇਂਜ ਹੋ ਗਿਆ ਲਾਸਟ ਲਾਸਟ ਪੁਆਇੰਟ 'ਤੇ, ਕਿਉਂਕਿ ਹੁਣ ਇੱਥੇ ਕੁਛ ਦੇਖਣ ਵਾਲਾ ਸਾਨੂੰ ਲੱਗ ਨਹੀਂ ਰਿਹਾ ਅਤੇ ਬਾਕੀ ਕੋਈ ਪਤਾ ਵੀ ਨਹੀਂ ਹੈਗਾ। ਜੋ ਪਲਾਨ ਸੀਗਾ, ਚਾਰ ਜਗ੍ਹਾ ਦਾ ਪਲਾਨ ਸੀਗਾ ਸਾਡਾ, ਚਾਰ ਜਗ੍ਹਾ ਅਸੀਂ ਘੁੰਮ ਲਏ ਅਤੇ ਹੁਣ ਬੰਗਲੌਰ ਦੇਖਦੇ ਹਾਂ, ਜੇ ਬੰਗਲੌਰ ਕੁਛ ਘੁੰਮਣ ਨੂੰ ਹੋਇਆ ਤਾਂ ਘੁੰਮ ਲਾਂਗੇ, ਬਾਕੀ ਰਿਸ਼ਤੇਦਾਰਾਂ ਦੇ ਆ, ਉੱਥੇ ਰਹਾਂਗੇ ਰਾਤ। ਠੀਕ ਹੈ ਜੀ, ਅਤੇ ਮੈਂ ਵੀਡੀਓ ਹੁਣ ਇੱਥੇ ਖਤਮ ਕਰ ਦੇਣੀ ਇਹੋ ਕੰਨਿਆ ਕੁਮਾਰੀ ਵਾਲੀ। ਜੇ ਤੁਹਾਨੂੰ ਵੀਡੀਓ ਠੀਕ ਲੱਗੀ ਹੈ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਅਤੇ ਚੈਨਲ ਨੂੰ ਸਪੋਰਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਅੱਛਾ ਲੱਗਦਾ ਹੈ ਚੈਨਲ। ਠੀਕ ਹੈ, ਮਿਲਦੇ ਹਾਂ ਅਗਲੀ ਵੀਡੀਓ 'ਚ। ਖੁਸ਼ ਰਹੋ, ਸਲਾਮਤ ਰਹੋ, ਰੱਬ ਰਾਖਾ।